one of the uh, major uh, drug seizures uh, during the year the amritsar rural police have confiscated nearly 43 kg of heroin Along with four hand grenades and a pistol, uh, the seizure was made from the Otiya village, which is located near the border, falling under the Radhasansi police station. The uh, Amritsar rural police officials have said that the uh, the contraband was smuggled from the uh, from the Pakistan side with the help of the drones, which clearly indicate that the drone movements are frequently being being reported in the border area. Uh, if if we, we go about the recent seizure, this is one of the major seizures in the. recent sent past uh, the police official said that the two two of the suspects who were who had uh, deliver, who had retrieved the consignment from the border but has managed to escaped from the spot and raids are on to arrest them dekho ajo to ajo main sab to pehla tonu eh dasna chahnda hai ki maan jok cm sahab punjab ji di agwai hit jodi punjab sarkar walon vindhi muhim hai yudh nasha virudh de hit jadian ਨਸ਼ਾ ਨੂੰ ਠੱਲ ਪਾਉਣ ਲਈ ਬਣਾਈਆਂ ਵਿਲੇਜ ਡਿਫੈਂਸ ਕਮੇਟੀਆਂ ਦੀਆਂ ਕੋਸ਼ਿਸ਼ਾਂ ਨੂੰ ਉਸ ਵळे ਬੂਰ ਪਿਆ ਕਿ ਜਦੋਂ ਉਹਨਾਂ ਦੀ ਬੀਡੀਸੀ ਰਾਜਸਾਨਸੀ ਦੀ ਕਾਰਗਰ ਤੇ ਭਰੋਸੇਯੋਗ ਸੂਚਨਾ ਤੇ ਕਾਰਵਾਈ ਕਰਦੇ ਹੋਏ ਅੰਮ੍ਰਿਤਸਰ ਰੂਲਰ ਪੁਲਿਸ ਵੱਲੋਂ ਸਰਹੱਦਾਂ ਪਾਰ ਨਸ਼ਿਆਂ ਦੀ ਅਤੇ ਹਥਿਆਰਾਂ ਦੀ ਬਹੁਤ ਵੱਡੀ ਖੇਪ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ ਇੱਥੇ ਮੈਂ ਸ਼ਲਾਘਾ ਕਰਾਂਗਾ ਅੰਮ੍ਰਿਤਸਰ ਰੂਲਰ ਪੁਲਿਸ ਦੀ ਜਿਸ ਦੀ ਅਗਵਾਈ ਸ਼੍ਰੀ ਸਹਿਿਲ ਮੀਰ ਆਈਪੀਐਸ ਐਸਐਸਪੀ ਸਾਹਿਬ ਕਰ ਰਹੇ ਨੇ ਜਦੋਂ ਹੀ ਇਹਨਾਂ ਨੂੰ ਸੂਚਨਾ ਮਿਲਦੀ ਹੈ ਇਹ ਤੁਰੰਤ ਹਰਕਤ ਵਿੱਚ ਆਉਂਦੇ ਹੋਏ ਸ਼੍ਰੀ ਦਿੱਤਿਆਵਾਰ ਐਸਪੀਡੀ ਦੀ ਅਗਵਾਈ ਹੇਠ ਇੱਥੇ ਇਤਰਾਜ ਤੁਸੀਂ ਬੈਠੋ ਪਿੱਛੇ ਆ ਕੇ ਖੜਦੇ ਕਿਉਂ ਹੋ ਹੋਏ ਸਟੋਲੀ ਉੱਤੇ ਇੱਥੇ ਕੁਰਸੀ 'ਤੇ ਬੈਠੋ ਹਾਂ ਜੀ ਹਾਂ ਜੀ ਇੱਥੇ ਨਾੜਾ ਕਰੋ ਯਾਰ ਆ ਕੇ ਬੈਠੋ ਬੇਟਾ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਯੂ ਹੈਵ ਡਨ ਗੁੱਡ ਜੌਬ ਜੀ ਸਰ ਚੰਗਾ ਕਰਾਓ ਯਾਰ ਤੁਸੀਂ ਜਿਹੜੇ ਸਪੋਰਟ ਜੀ ਸਰ ਲਾਈਵ ਚੱਲ ਰਿਹਾ ਹੈ ਇੱਥੇ ਸ਼ੂ ਕਰਦੇ ਨਹੀਂ ਹਾਂ ਜੀ ਜੀ ਤੁਸੀਂ ਇੱਥੇ ਹਾਂ ਅੱਛਾ ਉਹ ਕਰ ਲਓਗੇ ਤੁਸੀਂ ਕਟਿੰਗ ਅੱਛਾ ਲਾਈਵ ਵੀ ਚੱਲਦਾ ਭਾ ਹੁਣ ਕਟਿੰਗ ਆਪੇ ਕਰਨਗੇ ਉਹ ਚਲੋ ਕੋਈ ਨਹੀਂ ਓਕੇ ਜੀ ਸਰ ਨਹੀਂ ਨਹੀਂ ਸ਼ੀਜ਼ ਹੈਜ਼ ਡਨ ਅ ਵੰਡਰਫੁਲ ਜੌਬ ਐ ਸ਼ੀ ਨੀਡਸ ਟੂ ਬੀ ਕਮੈਂਡੇਡ ਓਦੇ ਵਿੱਚ ਜਿਹੜੀ ਸ਼੍ਰੀ ਸੇਲ ਮੀਰ ਜੀ ਨੇ ਇਮੀਡੀਏਟ ਜਿਹੜਾ ਐਕਟ ਕਰਕੇ ਦਿੱਤਿਆ ਬਾਰੇ ਜੀ ਐਸਪੀ ਡੀ ਦੇ ਹੇਠ ਜਿਹੜੀਆਂ ਟੀਮਾਂ ਕੱਟ ਦਿੱਤੀਆਂ ਜਿਸ ਨੂੰ ਨੀਰਜ ਜੀ ਡੀਐਸਪੀ ਸਬਡਿਵੀਜ਼ਨ ਰਾਜਸੰਸੀ ਅਤੇ ਇੰਸਪੈਕਟਰ ਹਰਸਿਮਰਤ ਕੌਰ ਨੇ ਲੀਡ ਕੀਤਾ ਅਤੇ ਇਹ ਜਿਹੜੀ ਖੇਪ ਹੈ ਇਸ ਨੂੰ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ ਇਸ ਕੇਪ ਦੇ ਵਿੱਚ ਤਕਰੀਬਨ 343 ਕਿਲੋ ਹੈਰੋਇਨ ਬਰਾਮਦ ਹੋਈ ਹੈ। 4 ਹੈਂਡ ਗ੍ਰਨੇਡ P86 ਚਾਈਨੀਸ ਮੇਡ ਬਰਾਮਦ ਹੋਏ ਨੇ। ਇੱਕ ਵਿਦੇਸ਼ੀ ਵਿਦੇਸ਼ੀ ਪਿਸਤੌਲ ਬਰਾਮਦ ਹੋਈ ਹੈ। 46 ਜਿੰਦਾ ਕਾਰਤੂਸ ਇਹਦੇ ਵਿੱਚ ਬਰਾਮਦ ਹੋਏ ਨੇ। ਇਹ ਸਰਹੱਦੋਂ ਪਾਰ ਜਿਹੜਾ ਪਾਕਿਸਤਾਨ ਦੀ ISI ਸਪੌਂਸਰਡ ਨਾਰਕੋ ਟੂਰਿਜ਼ਮ ਹੈਗਾ ਉਸ ਤੇ ਇਹ ਬਹੁਤ ਹੀ ਮਜਬੂਤ ਪ੍ਰਹਾਰ ਅੰਮ੍ਰਿਤਸਰ ਰੂਲਰ ਪੁਲਿਸ ਵੱਲੋਂ ਕੀਤਾ ਗਿਆ ਹੈ ਇੱਥੇ ਬੀਡੀਸੀ ਰਾਜਾ ਸੰਸੀ ਦੀ ਵੀ ਮੈਂ ਸ਼ਲਾਘਾ ਕਰਦਾ ਜਿਨ੍ਹਾਂ ਨੇ ਆਪਣਾ ਫਰਜ਼ ਸਮਿਦੇ ਹੋਏ ਐਕਟਿਵਲੀ ਇਸ ਸਾਰੇ ਜਿਹੜੀ ਏਡੀ ਵੱਡੀ ਖੇਪ ਜਿਹੜੀ ਹੈਗੀ ਅਸੀਂ ਪ੍ਰਾਪਤ ਕੀਤੀ ਹੈ ਜਿਹਨੂੰ ਹਾਸਲ ਕੀਤੀ ਹੈ ਉਸ ਦੇ ਵਿੱਚ ਆਪਣਾ ਬਹੁਮੁੱਲਾ ਯੋਗਦਾਨ ਪਾਇਆ ਉਨੇ ਹੀ ਸ਼ਲਾਘਾ ਜੋ ਕੰਮ ਅੰਮ੍ਰਿਤਸਰ ਰੂਲਰ ਪੁਲਿਸ ਨੇ ਕੀਤਾ ਹੈ ਕਿ ਬਿਨਾਂ ਟਾਈਮ ਗਵਾਏ ਇਹਨਾਂ ਨੇ ਤਰੰਤ ਹਰਕਤ ਵਿੱਚ ਆਉਂਦੇ ਨੇ ਤੇ ਏਡੀ ਵੱਡੀ ਜਿਹੜੀ ਸਫਲਤਾ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਹਾਸਲ ਕਰਦੇ ਨੇ ਤੇ ਆਈਐਸਆਈ ਦੇ ਜਿਹੜੇ ਮਨਸੂਬੇ ਆ ਜਿਹੜੇ ਸਬਟਾਜ ਦੇ ਜਾਂ ਦੇਸ਼ ਦੇ ਵਿੱਚ ਪੰਡ ਤੋੜ ਦੀਆਂ ਕਾਰਵਾਈਆਂ ਨੂੰ ਇੱਕ ਮੂੰਹ ਤੋੜ ਜਵਾਬ ਦਿੰਦੇ ਨੇ ਇਸ ਕਰਕੇ ਮੈਂ ਇਸ ਅੰਮ੍ਰਿਤਸਰ ਰੂਲਰ ਪੋਲਸ ਜਿਹਨਾਂ ਦੀ ਯੋਗ ਅਗਵਾਈ ਸ਼੍ਰੀ ਸਹਿਲਮੀ ਆਈਪੀਐਸ ਕਰ ਰਹੇ ਨੇ ਇਹਨਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਤੇ ਸ਼ਾਬਾਸ਼ ਦੇਣਾ ਸਰ ਇਹ ਦੋ ਜਿਹੜੇ ਵਾਲਿਆਂ ਨੇ ਸਰ ਪਹਿਲਾਂ ਸਰ ਜਿਹੜੇ ਜਿਹੜੇ ਪਿੰਡ ਵਾਲਿਆਂ ਨੇ ਪਹਿਲਾਂ ਇਹਨਾਂ ਨੂੰ ਫੜਿਆ ਪੁਲਿਸ ਉੱਥੇ ਮੌਜੂਦ ਨਹੀਂ ਸੀਗੀ ਦੇਖੋ ਇਹ ਜੜੀਆਂ ਹੁੰਦੀਆਂ ਇਹ ਸਾਰੀਆਂ ਡਿਟੇਲਸ ਥੀਜ਼ ਆਰ ਨਾਟ ਪਾਰਟ ਆਫ ਦੀ ਪ੍ਰੈਸ ਕਾਨਫਰੈਂਸ ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਹੈ ਇਹਦੇ ਵਿੱਚ ਬੜੀ ਲੀਗਲ ਪ੍ਰੋਸੀਜਰ ਇਨਵੋਲਟ ਹੁੰਦੇ ਆਈ ਵਿਲ ਨਾਟ ਗੋ ਇਨਟੂ ਇਟ ਸਰ ਜਿਹੜੇ ਦੋ ਨੌਜਵਾਨ ਸੀ ਉਹਨਾਂ 'ਵੱਕਤ ਲੱਗਾ ਹਾਂ ਉਹਨਾਂ ਵਿੱਚ ਜਿਹੜੇ ਦੋ ਨੌਜਵਾਨ ਹੈਗੇ ਆ ਸਾਡੇ ਕੋਲੇ ਪੁਖਤਾ ਲੀਡਸ ਹੈਗੀਆਂ ਨੇ ਅਸੀਂ ਉਹਨਾਂ ਨੂੰ ਜਲਦ ਹੀ ਗ੍ਰਿਫਤਾਰ ਕਰਾਂਗੇ ਤੇ ਉਹਦੇ ਵਿੱਚ ਇਹ ਕਿਹੜਾ ਮੋਡਿਊਲ ਸੀਗਾ ਇਹ ਇੱਕ ਇੰਟਰੋਗੇਸ਼ਨ ਦਾ ਇੱਕ ਪਾਰਟ ਹੈਗਾ ਜਦੋਂ ਸਾਡੇ ਹੱਥ ਵਿੱਚ ਆਉਂਦੇ ਨੇ ਅਸੀਂ ਤੁਹਾਡੇ ਸਾਹਮਣੇ ਸਾਰਾ ਕੁਝ ਜਿਹਨਾਂ ਦਾ ਸੀ ਸਰ ਮੋਟਰਸਾਈਕਲ ਉਹਦਾ ਆਪਣਾ ਸੀ ਜਾਂ ਕਿਸੇ ਦਾ ਲੈ ਕੇ ਆਇਆ ਮੋਟਰਸਾਈਕਲ ਜਿਹੜਾ ਹੁਣ ਪ੍ਰੀਲੀਮਰੀ ਦੀ ਪਤਾ ਲੱਗਿਆ ਹੈਗਾ ਕਿ ਜਿਹੜੇ ਬੰਦੇ ਇਹਨਾਂ ਸੀਗਾ ਅਸੀਂ ਇਸ ਦੇ ਵਿੱਚ ਸ਼ੱਕ ਦੀ ਬਿਨਾ ਤੇ ਦੋ ਬੰਦੇ ਡਿਟੇਨ ਕੀਤੇ ਨੇ ਪਰ ਜਿਹੜੀ ਹੁਣ ਮੁੱਢਲੀ ਪੁੱਛਗਿੱਛ ਹੈਗੀ ਹੈ ਇਹਨਾਂ ਨੇ ਇਹ ਮੋਟਰਸਾਈਕਲ ਵੇਚਤਾ ਸੀਗਾ ਤੇ ਉਹਦੀ ਸਾਰੀ ਹੁਣ ਅਸੀਂ ਗਹਿਨ ਜਾਂਚ ਕਰਾਂਗੇ ਜਿਸ ਤਰ੍ਹਾਂ ਵੀ ਕੋਈ ਗੱਲ ਆਈ ਹੈ ਨੇਚਰਲੀ ਤੁਹਾਨੂੰ ਅਪਡੇਟ ਕਰਨਾ ਹੀ ਤਰ੍ਹਾਂ ਮੈਂ ਸੁਣਿਆ ਹੈ ਸਰ ਵਧੀਆ ਕੰਮ ਕੀਤਾ ਹੈ ਕਿ ਕੀਤੀ ਗਈ ਹੈਂਡ ਗ੍ਰੇਡ ਕਿਤੋਂ ਬਰਾਮਦ ਕੀਤੀ ਗਈ ਕਿ ਇੰਨਾ ਵਿਅਕਤੀਆਂ ਦੀ ਹੈਂਡ ਗ੍ਰੇਡ ਸਾਰਾ ਕੁਝ ਇਸੇ ਖੇਪ ਦੇ ਵਿੱਚ ਹੀ ਸੀਗਾ ਇਹਦੇ ਵਿੱਚ ਹੀ ਅ ਹਿਰੋਇਨ ਸੀਗੀ ਤਕਰੀਬਨ 43 ਕਿਲੋ ਇਹਦੇ ਵਿੱਚ ਹੀ ਚਾਰ ਹੈਂਡ ਗ੍ਰੇਡ ਸੀਗੇ ਚਾਈਨਿਸ ਮੇਡ ਪੀ 86 ਜਿਵੇਂ ਮੈਂ ਦੱਸਿਆ ਇਸੇ ਖੇਪ ਦੇ ਵਿੱਚ ਹੀ ਪਿਸਤੌਲ ਸੀਗੀ ਤੇ ਇਹਦੇ ਵਿੱਚ ਹੀ 40 ਜਿੰਦਾ ਕਰ ਸਰ ਮੇਰੇ ਡਿਫੈਂਸ ਕਮੇਟੀਆਂ ਚ ਵਧੀਆ ਕੰਮ ਕਰ ਰਹੀਆਂ ਪੁਲਿਸ ਨੇ ਡੀਆਈਜੀ ਲੈਵਲ ਤੇ ਬੜੀਆਂ ਸੀਗੀਆਂ ਬਾਰਡਰ ਤੇ ਇਸ ਤੋਂ ਪਹਿਲਾਂ ਹੋਰ ਕਿੰਨੀਆਂ ਕਿ ਇਹਨਾਂ ਨੇ ਇਸ ਤਰ੍ਹਾਂ ਦੀ ਕੀਤੀਆਂ ਤੁਹਾਡੇ ਨਾਲ ਤੁਹਾਡੇ ਕੋਲ ਨਹੀਂ ਹਾਲੇ ਫਿਰ ਕੋਲੇ ਹਾਲੇ ਤਾਂ ਬਿਲਡ ਡਿਫੈਂਸ ਕਮੇਟੀਆਂ ਹੁਣੀ ਦਾ ਜੜਾ ਅਦਾਜ਼ ਹੋਇਆ ਤੇ ਆਪਣਾ ਪਹਿਲਾਂ ਤਾਂ ਜਿਹੜੇ ਇਹਨਾਂ ਨੇ ਜਿਹੜੇ ਕਾਫੀ ਜੜੀਆਂ ਜਿਸ ਤਰ੍ਹਾਂ ਆਪ ਨੂੰ ਪਤਾ ਹੋਵੇ ਐਰਪਲਾਈਨ ਜਿਹੜੀਆਂ ਨਸ਼ੇ ਦੇ ਵਿਰੁੱਧ ਹੈਲਪਲਾਈਨਸ ਬਣੀਆਂ ਹੈ ਇਹ ਕਾਫੀ ਟਿਪਸ ਦਿੰਦੇ ਨੇ ਜਿਨ੍ਹਾਂ ਦੇ ਉੱਤੇ ਕਾਫੀ ਕਾਰਵਾਈਆਂ ਪੰਜਾਬ ਦੇ ਵਿੱਚ ਕਾਫੀ ਕਾਫੀ ਕਾਮਯਾਬੀ ਮਤਲਬ ਹਾਸਲ ਕੀਤੀ ਹੈਗੀ ਹੈ ਤੇ ਅਸੀਂ ਜਿਹੜੀ ਮੋਡਲੀ ਜਿਵੇਂ ਸਪਲਾਈ ਚੇਨ ਹੈਗੀ ਹੈ ਉਹਨੂੰ ਉਹਦੇ ਵਿੱਚ ਡੈਂਟ ਪਾਂਚ ਕਾਫੀ ਕਾਮਯਾਬ ਹੋਏ ਸਰ ਜਿਹੜੇ ਉਠੀਆਂ ਏਰੀਆ ਵਾ ਉਹਨੂੰ ਦੋ ਲਿੰਕ ਸਟੜਕਾਂ ਲੱਗਦੀਆਂ ਅਜ਼ਨਾਲਾ ਤੇ ਉਧਰ ਉਹ ਬਹਾਤੀ ਰਾਜਸਾਨ ਸੀ ਇਹ ਲੋਕ ਕਿੱਧਰ ਲੀ ਸੈਟ ਹੋ ਗਏ ਸਰ ਕੋਈ ਸੀਸੀਟੀਵੀ ਵੀ ਨਹੀਂ ਮੈਨੂੰ ਪਤਾ ਲੱਗਿਆ ਨਹੀਂ ਹਲੇ ਤਾਂ ਦੇਖੋ ਹਲੇ ਇਹਦੇ ਵਿੱਚ ਇੰਨੀ ਡਿਟੇਲ ਅਸੀਂ ਕਿਉਂਕਿ ਇਹ ਸਾਰਾ ਜਿਹੜਾ ਅਰਲੀ ਮਾਰਨਿੰਗ ਤੇ ਲੇਟ ਨਾਈਟ ਦਾ ਸਾਰਾ ਹੈਗਾ ਅਸੀਂ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਨੂੰ ਇੱਕ ਵਾਰੀ ਉਹਨਾਂ ਨੇ ਬੰਦਿਆਂ ਨੂੰ ਕਬੂਤਰ ਲੈ ਲੈਂਦੇ ਤੁਸੀਂ ਜ਼ਿਕਰ ਕਰ ਰਹੇ ਸਰ ਮੈਡਮ ਹੋਣਾ ਲਗੀ ਰੋਲ ਰਹਿ ਕੇ ਤੁਸੀਂ ਇਹ ਐਸ ਐਚਓ ਨੇ ਉੱਥੋਂ ਰਾਜਸਥਾਨਸੀ ਤੇ ਇਹਨਾਂ ਨੇ ਇਮੀਡੀਏਟਲੀ ਐਕਟ ਕੀਤਾ ਜਿਵੇਂ ਮੈਂ ਦੱਸਿਆ ਕਿ ਟੀਮਾਂ ਜਿਹੜੀਆਂ ਇਹਨਾਂ ਦੀ ਐਸ ਐਸ ਪੀ ਸਾਹਿਬ ਵੱਲੋਂ ਬਣਾਈਆਂ ਗਈਆਂ ਜਿਨ੍ਹਾਂ ਦੀ ਨਿਗਰਾਨੀ ਐਸ ਪੀ ਡੀ ਸਾਹਿਬ ਵੱਲੋਂ ਕੀਤੀ ਜਾ ਰਹੀ ਸੀ ਤੇ ਜਿਹੜੀਆਂ ਟੀਮਾਂ ਸੀ ਉਹਨਾਂ ਦੀ ਅਗਵਾਈ ਡੀ ਐਸ ਪੀ ਨੀਰਜ ਵੱਲੋਂ ਡਿਸੈਬਿਡਿਨ ਰਾਜਸਥਾਨਸੀ ਵੱਲੋਂ ਅਤੇ ਇਨਸਪੈਕਟਰ ਜਿਹੜੇ ਹਰਸਿਮਰਤ ਨੇ ਇਹ ਐਸ ਐਚਓ ਰਾਜਸਥਾਨਸੀ ਨੇ ਇਹਨਾਂ ਨੇ ਕੀਤੀ ਸੀ ਸਰ ਕੈਸ ਸਰ ਇਹ ਹੈ ਕਿੱਥੇ ਬਾਰਡਰ ਕਿੱਥੇ ਉੱਠੀਆਂ ਪਿੰਡ ਵਾਲਿਆਂ ਨੇ ਆ ਕੇ ਰੋਕਿਆ ਕੀ ਲੱਗਦਾ ਨਹੀਂ ਕਿ ਇਹ ਡੈਲੀਨਸ ਕਿਤੇ ਨਾ ਕਿਤੇ ਫੇਲ ਗਈ ਹੈ ਜਾਂ ਬੀਐਸਏ ਦੇ ਵੀ ਪਿੰਡ ਵਾਲੇ ਨਾ ਰੋਕਦੇ ਤੇ ਇਹ ਖੇਪ ਸ਼ਹਿਰ ਤੱਕ ਪਹੁੰਚ ਜਣੀ ਸੀ ਦੇਖੋ ਇਹ ਜਿਹੜੀ ਚੀਜ਼ਾਂ ਹੁੰਦੀਆਂ ਨਾ ਵਿਲੇਜ ਡਿਫੈਂਸ ਕਮੇਟੀਆਂ ਹੀ ਬਣੀਆਂ ਹੀ ਇਸੇ ਕਰਕੇ ਆ ਇਹ ਹੈਂਡਹੋਲਡਿੰਗ ਹੁੰਦੀ ਹੈ ਡਰੋਨ ਦਾ ਜਿਹੜਾ ਜਿਸ ਤਰ੍ਹਾਂ ਹੈਗਾ ਨਾ ਮੁੱਢਲੀ ਗੱਲ ਤੋਂ ਇਹੀ ਪਤਾ ਲੱਗਦਾ ਕਿ ਇਹ ਡਰੋਨ ਦੇ ਰਾਹੀਂ ਇੱਥੇ ਤੱਕ ਪਹੁੰਚੀ ਹੈ ਔਰ ਇਸ ਗੱਲ ਦੇ ਵਿੱਚ ਡਰੋਨ ਦੇ ਰਾਹੀਂ ਆਣਾ ਸਾਡੇ ਲਈ ਇੱਕ ਚੈਲੰਜ ਹੈ ਜਿਸ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਸੈਂਟਰ ਸਰਕਾਰ ਵੱਲੋਂ ਨਿਰੰਤਰ ਜਿਹੜੀਆਂ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਹੈਗੇ ਨੇ ਪਰ ਕਿਉਂਕਿ ਜਿਹੜਾ ਸਰਹੱਦੀ ਖੇਤਰ ਹੈ ਕਾਫੀ ਵੱਡਾ ਹੈ ਉਸ ਦੇ ਵਿੱਚ ਗੈਪਸ ਨੇ ਤੇ ਉਸ ਨੂੰ ਆਈਐਸਆਈ ਨਿਰੰਤਰ ਉਸ ਦੇ ਵਿੱਚ ਮਤਲਬ ਵਿੱਚ ਗੈਪ ਦੇ ਵਿੱਚ ਢੂੰਡ ਕੇ ਆਪਣੀ ਇਹ ਹਰਕਤਾਂ ਕਰਦੀ ਹੈ ਆ ਹੌista ਹੌista ਜਿਹੜੀਆਂ ਸਾਰੀਆਂ ਚੀਜ਼ਾਂ ਸਟੱਡੀਜ਼ ਹੋ ਰਹੀਆਂ ਗੈਪਸ ਨੂੰ ਅਸੀਂ ਫਿਲ ਕਰ ਰਹੇ ਹੈਗੇ ਐਂਟੀ ਡਰੋਨ ਸਿਸਟਮ ਨਾਲ ਬੀਐਸਆਰ ਦਾ ਵੀ ਐਂਟੀ ਡਰੋਨ ਸਿਸਟਮ ਲੱਗਿਆ ਹੋਇਆ ਮਿਲਟਰੀ ਦਾ ਵੀ ਲੱਗਿਆ ਹੋਇਆ ਹੈ ਬਟ ਜੋ ਮੈਂ ਦੱਸਿਆ ਕਿ ਇਹ ਡਰੋਨ ਟੈਕਨੋਲੋਜੀ ਹੈ ਇਹਦੇ ਵਿੱਚ ਇੱਕ ਸਮਝਣ ਦੀ ਲੋੜ ਹੈਗੀ ਆ ਕਿ ਕਿ ਡਰੋਨ ਯੋਗ ਹੈਗਾ ਇੱਕ ਟੈਕਨੋਲੋਜੀ ਨੂੰ ਜਦੋਂ ਅਸੀਂ ਕਰਦੇ ਹੈਗੇ ਆ ਉਹ ਜਿਹੜੀ ਦੂਜੀ ਜਿਸ ਬੰਦੇ ਨੇ ਇਸ ਨੂੰ ਭੰ ਤੌਰ ਕਰਨੀ ਹੁੰਦੀ ਹੈ ਉਹਦੇ ਵਿੱਚ ਉਹ ਟੈਕਨੋਲੋਜੀ ਨੂੰ ਚੇਂਜ ਕਰਕੇ ਡਰੋਨ ਬਣਾਉਂਦਾ ਸੋ ਟੈਕਨੋਲੋਜੀ ਗੈਪ ਇਜ਼ ਅਰਾਊਂਡ 6 ਮੰਥਸ ਟੂ 1 ਇਅਰ ਸੋ ਇਹ ਜਿਹੜਾ ਬਿਗ ਚੈਲੰਜਰ ਵਰਲਡ ਓਵਰ ਇਹ ਤੁਸੀਂ ਰਸ਼ੀਆ ਤੇ ਯੂਕਰੇਨ ਦੀ ਵਾਰ ਚ ਵੀ ਦੇਖੋਗੇ ਅੱਜਕੱਲ ਡਰੋਨ ਦਾ ਸਾਰੇ ਪਾਸੇ ਕੰਮ ਚੱਲ ਰਿਹਾ ਸੋ ਇਹ ਟੈਕਨੋਲੋਜੀਕਲ ਚੈਲੰਜ ਹੈਗਾ ਵਿਚ ਇਜ਼ ਵੀ ਆਰ ਆਲ ਆਰ ਅਲਰਟ ਔਨ ਦਿਸ ਐਂਡ ਤੁਹਾਡੀ ਗੱਲ ਜਿਹੜੀ ਹੈਗੀ ਵਾਜਬ ਹੈ ਦੇਖੋ ਇਹਦੇ ਵਿੱਚ ਇਹਦੇ ਵਿੱਚ ਮੈਂ ਕਹੂੰਗਾ ਕਿ ਪੰਜਾਬੀਅਤ ਨੂੰ ਜਾਂਦਾ ਹੈਗਾ ਕਿਸੇ ਨੇ ਇੱਥੇ ਇੱਥੇ ਪ੍ਰੈਸ ਕਾਨਫਰੈਂਸ ਸ਼ਰੇ ਲੈਣ ਲਈ ਨਹੀਂ ਕੀਤੀ ਗਈ ਆਪਾਂ ਤਾਂ ਇਹ ਕਹਿ ਰਹੇ ਹਾਂ ਕਿ ਇੱਕ ਖੇਪ ਜਿਹੜੀ ਹੈਗੀ ਹੈ ਮੁਸਤੈਦੀ ਨਾਲ ਮੈਂ ਤਾਂ ਪਹਿਲੇ ਵਿਲੇਜ ਡਿਫੈਂਸ ਕਮੇਟੀ ਨੂੰ ਹੀ ਕਹਿਆ ਕਿ ਉਹਨਾਂ ਦੀ ਜਿਹੜੀ ਕਾਰਗਰ ਤੇ ਜਿਹੜੀ ਇੱਕ ਪ੍ਰੋਸੇਜ ਸੂਚਨਾ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਕੀਤੀ ਗਈ ਹੈ ਮੈਂ ਉਹਨਾਂ ਨੂੰ ਸਟਾਰਟ ਹੀ ਸਾਰਾ ਸ਼ਰੇਹ ਬੀਡੀਸੀ ਨੂੰ ਦਿੱਤਾ ਹੈ ਨਹੀਂ ਇੰਟੈਲੀਜੈਂਸੀ ਤੁਸੀਂ ਆਪਣੇ ਲਫ਼ਜ਼ਾਂ ਚ ਜੋ ਮਰਜ਼ੀ ਕਹੋ ਇੰਟੈਲੀਜੈਂਸੀ ਮੈਂ ਕਰ ਰਿਹਾ ਕਿ ਰੋਡ लेट अस नॉट ਉਹਨਾਂ ਦਾ ਡਿਲੀਊਟ ਨਾ ਕਰੀਏ ਰੋਲ ਬੀटीसी ਦਾ ਰੋਲ। ਮੈਂ ਕਹਿ ਸਕਦਾ ਹਾਂ ਕਿ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈ ਵਿਲੇਜ ਫੈਸਟ ਕਮੇਟੀ ਵੱਲੋਂ ਕਰਵਾਈ ਗਈ। ਬਿਲਕੁਲ ਠੀਕ ਹੈ ਤੁਹਾਡੀ ਗੱਲ। ਬਿਲਕੁਲ। ਇਸ ਦਾ ਦੱਸੋ ਜਿਸ ਤਰ੍ਹਾਂ ਸਮਗਲਰ ਹੋਣ ਪਹਿਲਾਂ ਕਦੀ ਹੈਰੋਇਨ ਆਉਂਦੀ ਸੀ ਜਨਰੇਟ ਤੁਸੀਂ ਕਾਫੀ ਪੜ੍ਹੇ ਉਹ ਅਲੱਗ ਹੁੰਦੇ ਸੀਗੇ। ਬਟ ਇਹ ਦੋਵੇਂ ਚੀਜ਼ਾਂ ਇਕੱਠੀਆਂ ਆਈਆਂ ਇਹ ਰਲ ਗਿਆ ਸਮਗਲਰ ਦੇ ਇਹ ਥੋੜੀ ਖਤਰੇ ਦੀ ਗੱਲ ਹੈ। ਇਹ ਪਹਿਲਾਂ ਤੇ ਤੁਹਾਨੂੰ ਜਿਵੇਂ ਪਤਾ ਕਿ ਨਾਰਕੋ ਟੈਰੋਰਿਜ਼ਮ ਵਿੱਚ ਤਾਂ ਆਈਐਸਆਈ ਕਰਦੀ ਪਈ ਹੈ। ਇਹ ਸਾਫ਼ ਹੀ ਉਸ ਵੱਲ ਇਸ਼ਾਰਾ ਹੈ ਨਾਰਕੋ ਟੈਰੋਰਿਜ਼ਮ ਵੱਲ। ਮਤਲਬ ਇਹ ਤੇ ਦੇਸ਼ ਦੇ ਵਿੱਚ ਪੰਗਤੋੜ ਦੀ ਕਾਰਵਾਈ ਨੂੰ ਇਲਜ਼ਾਮ ਦੇਣ ਲਈ ਹੀ ਇਸ ਨੂੰ ਇੱਕ ਏਕ ਨੂੰ ਭੇਜਿਆ ਗਿਆ ਸੀਗਾ ਕਿ ਜਿਸ ਤਰ੍ਹਾਂ ਹੀ ਉਹ ਬੰਦੇ ਸਾਡੇ ਤਾਬੂ ਆਉਂਦੇ ਨੇ ਫਿਰ ਸਾਨੂੰ ਪਤਾ ਲੱਗੂ ਆ ਵੀ ਇਹ ਕਿਹੜਾ ਮਾਡਿਊਲ ਹੈ ਉਸ ਤੇ ਬਾਰੇ ਅਸੀਂ ਪੁਕਤਾ ਤੋਂ ਨਾਲ ਫਿਰ ਗੱਲ ਸਮਝੀ ਕਰਾਂ। ਸਰ ਜੀ ਰਾਤ 12 ਵਜੇ ਦਾ 1 ਵਜੇ ਦਾ ਸਮਾਂ ਸੀ ਡੀਐਸਪੀ ਸਾਹਿਬ ਪਹੁੰਚੇ ਮੈਡ ਮੈਸਚੂ ਸਾਹਿਬ ਪਹੁੰਚੇ ਪਰ ਉੱਥੇ ਆਮ ਆਦਮੀ ਪਾਰਟੀ ਦੀ ਆਗੂ ਵੀ ਪਹੁੰਚਦੇ ਨਹੀਂ। ਉਹਨਾਂ ਦੀ ਕਿੰਨੀ ਕੁ ਉੱਥੇ ਭੂਮਿਕਾ ਜਿਹੜੀ ਆ ਤੁਸੀਂ ਦੇਖਦੇ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨਾ ਜਿਸ ਤਰ੍ਹਾਂ ਇਹਨਾਂ ਦੇ ਜਿਸ ਤਰ੍ਹਾਂ ਇਹਨਾਂ ਨੇ ਬਣਾਈਆਂ ਹੋਈਆਂ ਕਿਸੇ ਇਸ ਕਰਕੇ ਉਸ ਉਸ ਰਾਜਾ ਸਾਸੀ ਦੇ ਏਰੀਆ ਚ ਇਸ ਕਰਕੇ ਸ਼ਿਵਸ ਦੇ ਸਰ ਲਗਾਤਾਰ ਰਾਜਾ ਸਾਸੀ ਏਕੀਤੀ ਵਿੱਚੋਂ ਕਈ ਵਾਰ ਪਿਛਲੇ ਦਿਨੀ 85 ਕਿਲੋ ਵੀ ਫੜੀ ਗਈ ਸੀ ਹੁਣ ਵੀ ਜਿਹੜੀ 43 ਕਿਲੋ ਫੜੀ ਜਿਹੜਾ ਕਿਸ ਤਰ੍ਹਾਂ ਦੇਖਦੇ ਤੁਸੀਂ ਲਗਾਤਾਰ ਜਿਹੜੇ ਗਵਾਂਢੀ ਦੇਸ਼ ਐ ਇਸ ਤਰ੍ਹਾਂ ਦੀ ਹਰਕਤਾਂ ਕਰ ਰਹੇ ਆ ਜੀ ਦੇਖੋ ਤੁਸੀਂ ਇਸ ਗੱਲ ਤੋਂ ਪੱਲੀ ਭਾਂਤੀ ਜਾਣਦੇ ਹੋ ਤੁਸੀਂ ਇੱਥੇ ਸਾਰੇ ਜਿਹੜਾ ਤੁਸੀਂ 85 ਕਿਲੋ ਦੀ ਗੱਲ ਕੀਤੀ ਤੁਸੀਂ ਜਿਵੇਂ ਕਹੋਗੇ ਇੱਥੇ ਕਾਫੀ ਦੇਰ ਤੋਂ ਇਸ ਨੂੰ ਕਵਰ ਕਰ ਰਹੇ ਹਾਂ ਸਰਹਾਦੀ ਖੇਤਰ ਦੇ ਵਿੱਚ ਪੋਰਸ ਹੈ ਸਰਹਾਦੀ ਖੇਤਰ ਔਰ ਜਿਹੜਾ ਮੈਂ ਇਹ ਗੱਲ ਕਰ ਰਿਹਾ ਕਿ ਜੋਕੇ ਸਮੇਂ ਦੇ ਵਿੱਚ ਸਭ ਨਾਲ ਵੱਡਾ ਜਿਹੜਾ ਚੈਲੰਜ ਹੈ ਉਹ ਡਰੋਨਸ ਦਾ ਹੈ ਜਿਵੇਂ ਇਹਨਾਂ ਨੇ ਰਾਈਟਲੀ ਪੁਆਇੰਟ ਆਊਟ ਕੀਤਾ ਉਹਦੇ ਵਿੱਚ ਕਿਉਂਕਿ ਸਰਦੀ ਗਿਰਤ ਪੋਰਸ ਹੈ ਔਰ ਡਰੋਨ ਇੰਨੇ ਮਤਲਬ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਨੇ ਕਿਤੇ ਨਾ ਕਿਤੇ ਜਿਹੜੇ ਗੈਪਸ ਹੈ ਉਸ ਨੂੰ ਵਾਂਡੀ ਵੋਲਕ ਉਹ ਆਪਣੇ ਨਾਪਾਕ ਜਿਹੜੇ ਉਹਦੇ ਇਰਾਦੇ ਆ ਉਹਦੇ ਨਾਲ ਉਸ ਨੂੰ ਕਿਤੇ ਨਾ ਕਿਤੇ ਉਸ ਨੂੰ ਐਕਸਪਲੋਇਟ ਕਰਦਾ ਗੈਪਸ ਨੂੰ ਤਾਂ ਉਹਦੇ ਵਿੱਚ ਉਹ ਖੇਪ ਸਿਸਟਮ ਦੇ ਵਿੱਚ ਕਾਮਯਾਬ ਰਹਿ ਜਾਂਦਾ ਬਟ ਸਾਡੇ ਜਿਹੜੇ ਸੈਂਟਰਲ ਫੋਰਸ ਹੈ ਬੀਐਸਐਫ ਹੈ ਬੜੀ ਮੁਸਤਦੀ ਨਾਲ ਕਾਫੀ ਪਿਛਲੇ ਸਮੇਂ ਚ ਕਾਫੀ ਰਿਕਵਰੀਜ਼ ਪਿਛੇ ਇਹ 18 ਕਿਲੋ ਹੁਣੀ ਥੋੜੇ ਪਹਿਲੇ ਸਮੇਂ ਚ ਹੋਈ ਸੀ 5 ਕਿਲੋ ਜਦੋਂ ਅਸੀਂ ਇੱਕ ਮੋਡਿਊਲ ਬਸਟ ਕੀਤਾ ਫਰੋਜ਼ਪੁਰ ਸੈਕਟਰ ਦੇ ਵਿੱਚ ਕਾਫੀ ਅ ਮਤਲਬ ਹੈਰੋਇਨ ਰਿਕਵਰ ਹੋਈ ਹੈ ਸੋ 11 ਵੀ ਰਿਕਵਰ ਹੋਇਆ ਅੱਜ ਵੀ ਦੇਖਿਆ ਹੋਣਾ ਫਾਇਲਕਾ ਸੈਕਟਰ ਦੇ ਵਿੱਚ 11 ਦੀ ਰਿਕਵਰੀ ਵੀ ਹੋਈ ਹੈ ਸੋ ਗਵਾਂਡੀ ਮੁਲਕ ਦੀ ਨਿਰੰਤਰ ਕੋਸ਼ਿਸ਼ ਜਾਰੀ ਹੈ ਸਾਡੀ ਨਿਰੰਤਰ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਦੇ ਮਨਸੂਬ ਇਰਾਦਿਆਂ ਨੂੰ ਸਰ ਜੀ ਜਿਹੜਾ ਇਹਦਾ ਕੋ ਬਰਾਮਤ ਕੀਤਾ ਮੇਡ ਇਨ ਕਿਹਦਾ ਚਾਈਨਾ ਦਾ ਸਟਾਰ ਸਟਾਰ ਮੇਡ ਹੈਗਾ ਵੈਰ ਇਸ ਚਾਈਨੀਜ਼ਮ